ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡਾ ਆਧਾਰ ਕਾਰਡ ਅਪਡੇਟ ਕਰਨਾ, ਆਨਲਾਈਨ ਅਪਡੇਟ ਕਰਨ ਦਾ ਤਰੀਕਾ ਦੱਸਾਂਗਾ, ਕਿਉਂਕਿ ਸਰਕਾਰ ਦੇ ਵੱਲੋਂ ਚੌਦਾਂ ਮਾਰਚ ਦੀ ਤਰੀਕ ਨਿਸ਼ਚਿਤ ਕੀਤੀ ਗਈ ਹੈ ਕਿ ਚੌਦਾਂ ਮਾਰਚ ਤੱਕ ਤੁਸੀਂ ਆਪੋ ਆਪਣਾ ਆਧਾਰ ਕਾਰਡ ਫ੍ਰੀ ਦੇ ਵਿੱਚ ਅਪਡੇਟ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਹਾਡਾ ਆਧਾਰ ਕਾਰਡ ਅਪਡੇਟ ਕਰਨ ਦਾ ਆਨਲਾਈਨ ਵੇਲੇ ਪੈਸੇ ਲੱਗਿਆ ਕਰਨਗੇ, ਫੀਸ ਲੱਗ ਸਕਦੀ ਹੈ। ਸੋ ਚੌਦਾਂ ਮਾਰਚ ਦੀ ਤਰੀਕ ਨੇੜੇ ਆਉਣ ਵਾਲੀ ਹੈ, ਤਾਂ ਜਲਦੀ ਕਰੋ, ਆਪਣਾ ਆਧਾਰ ਕਾਰਡ ਅਪਡੇਟ ਕਰ ਲਓ। ਮੈਂ ਵੀ ਆਪਣਾ ਆਧਾਰ ਕਾਰਡ ਅਪਡੇਟ ਕਰ ਲਿੱਤਾ ਹੈ ਤੇ ਮੈਂ ਤੁਹਾਨੂੰ ਇਸ ਦੇ ਵਿੱਚ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਦੋਸਤੋ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇੱਕ ਵਾਰੀ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਵੋ। ਦੋਸਤੋ, ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਤੇ ਜਾਣ ਤੋਂ ਪਹਿਲਾਂ ਦੱਸ ਦਵਾਂ ਕਿ ਇਸ ਆਧਾਰ ਕਾਰਡ ਅਪਡੇਸ਼ਨ ਦੇ ਵਿੱਚ ਸਰਕਾਰ ਦੇ ਵੱਲੋਂ ਪ੍ਰੂਫ ਆਫ ਆਈਡੈਂਟੀਟੀ ਮੰਗੀ ਜਾ ਰਹੀ ਹੈ ਅਤੇ ਪ੍ਰੂਫ ਆਫ ਐਡਰੈਸ ਮੰਗਿਆ ਜਾ ਰਿਹਾ ਹੈ। ਤੁਹਾਡੀ ਪਹਿਚਾਣ ਦਾ ਸਬੂਤ ਅਤੇ ਤੁਹਾਡੇ ਐਡਰੈਸ ਦਾ ਸਬੂਤ, ਤੁਹਾਡੀ ਰਿਹਾਇਸ਼ ਦਾ ਸਬੂਤ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਮੁੱਖ ਤੌਰ ਦੇ ਉੱਪਰ ਜੇਕਰ ਆਪਾਂ ਗੱਲ ਕਰੀਏ ਪਹਿਚਾਣ ਦੇ ਸਬੂਤ ਦੇ ਵਿੱਚ, ਤਾਂ ਤੁਸੀਂ ਪੈਨ ਕਾਰਡ ਦੀ ਕਾਪੀ ਲਗਾ ਸਕਦੇ ਹੋ, ਡਰਾਈਵਿੰਗ ਲਾਇਸੈਂਸ ਦੀ ਕਾਪੀ ਲਗਾ ਸਕਦੇ ਹੋ ਤੇ ਸਰਕਾਰ ਵੱਲੋਂ ਜਾਰੀ ਕੀਤੇ ਹੋਏ ਕਿਸੇ ਵੀ I card the copy ਲਗਾ ਸਕਦੇ ਹੋ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਐਡਰੈਸ, ਆਪਣੀ ਰਿਹਾਇਸ਼ ਦਾ ਸਬੂਤ ਵਜੋਂ ਜਿਹੜੇ ਡਾਕੂਮੈਂਟ ਇਸ ਦੇ ਵਿੱਚ ਲਗਾਣੇ ਨੇ, ਉਸ ਦੇ ਵਿੱਚ ਤੁਸੀਂ electricity bill, water bill, gas ਦਾ ਬਿੱਲ ਜਾਂ ਫਿਰ ਬ੍ਰੌਡਬੈਂਡ ਦਾ ਬਿੱਲ, ਕੋਈ ਵੀ ਬਿੱਲ ਲਗਾ ਸਕਦੇ ਹੋ ਉਸ ਦੀ ਕਾਪੀ, ਪਰੰਤੂ ਤਿੰਨ ਮਹੀਨੇ ਤੋਂ ਪੁਰਾਣਾ ਇਸ ਬਿੱਲ ਦੀ ਕਾਪੀ ਨਹੀਂ ਹੋਣੀ ਚਾਹੀਦੀ। ਇਸ ਦੇ ਨਾਲ ਨਾਲ ਤੁਸੀਂ ਰਿਹਾਇਸ਼ ਦੇ ਸਬੂਤ ਵਜੋਂ ਆਪਣੇ ਬੈਂਕ ਜਾਂ ਪੋਸਟ ਆਫਿਸ ਦੀ ਕਾਪੀ ਵੀ ਲਗਾ ਸਕਦੇ ਹੋ। ਹਾਲਾਂਕਿ ਹੋਰ ਬਹੁਤ ਸਾਰੇ ਡਾਕੂਮੈਂਟ ਹੈਗੇ ਜਿਹੜੇ ਤੁਸੀਂ ਲਗਾ ਸਕਦੇ ਹੋ। ਜਦੋਂ ਅਸੀਂ ਪੋਰਟਲ ਖੋਲਾਂਗੇ, ਪੋਰਟਲ ਖੋਲ੍ਹਣ ਦੇ ਵਿੱਚ ਪੂਰੀ ਡਿਟੇਲ ਦਿੱਤੀ ਹੁੰਦੀ ਹੈ, ਲੇਕਿਨ ਮੈਂ ਤੁਹਾਨੂੰ ਮੁੱਖ ਤੌਰ ਦੇ ਉੱਪਰ ਲੱਗਣ ਵਾਲੇ ਡਾਕੂਮੈਂਟਾਂ ਦਾ ਵੇਰਵਾ ਦਿੱਤਾ ਹੈ, ਕਿਉਂਕਿ ਇਹ ਡਾਕੂਮੈਂਟ ਆਮ ਤੌਰ ਦੇ ਉੱਪਰ ਹਰੇਕ ਵਿਅਕਤੀ ਕੋਲ ਮੌਜੂਦ ਹੁੰਦੇ ਨੇ। ਤਾਂ ਫਿਰ ਚੌਦਾਂ ਮਾਰਚ ਨੇੜੇ ਆਉਣ ਵਾਲੀ ਹੈ, ਜਲਦੀ ਤੋਂ ਜਲਦੀ ਮੁਫਤ ਦੇ ਵਿੱਚ ਆਓ ਆਪਾਂ ਆਪਣਾ ਆਧਾਰ ਕਾਰਡ ਅਪਡੇਟ ਕਰੀਏ। ਤਾਂ ਫਿਰ ਹੁਣ ਮੈਂ ਤੁਹਾਨੂੰ ਮੋਬਾਈਲ ਸਕਰੀਨ ਦੇ ਉੱਪਰ ਲੈ ਕੇ ਚੱਲਦਾ ਹਾਂ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਆਧਾਰ ਕਾਰਡ ਦੀ ਵੈਬਸਾਈਟ ਮਾਈ ਆਧਾਰ ਦੇ ਉੱਪਰ ਜਾਵਾਂਗੇ। ਜਦੋਂ ਆਪਾਂ ਮਾਈ ਆਧਾਰ ਦੇ ਉੱਪਰ ਜਾਂਦੇ ਹਾਂ ਤਾਂ ਆਪਾਂ ਵੇਖਦੇ ਹਾਂ ਕਿ ਵੱਖ-ਵੱਖ ਭਾਸ਼ਾਵਾਂ ਦੀ ਆਪਸ਼ਨ ਖੁੱਲ੍ਹ ਜਾਂਦੀ ਹੈ। ਆਪਾਂ ਇੰਗਲਿਸ਼ ਭਾਸ਼ਾ ਦੇ ਉੱਪਰ ਹੁਣ ਕਲਿੱਕ ਕਰ ਲੈਂਦੇ ਹਾਂ। ਇੰਗਲਿਸ਼ ਭਾਸ਼ਾ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਜਦੋਂ ਆਪਾਂ ਆਧਾਰ ਕਾਰਡ ਦੀ ਵੈਬਸਾਈਟ ਦੇ ਉੱਪਰ ਪਹੁੰਚ ਜਾਂਦੇ ਹਾਂ ਤਾਂ ਆਪਾਂ ਵੇਖਦੇ ਹਾਂ ਕਿ ਸਭ ਤੋਂ ਉੱਪਰ ਇੱਕ "Please update your Aadhaar for continue" ਇਸ ਤਰ੍ਹਾਂ ਦੀ ਇੱਕ ਆਪਸ਼ਨ ਸਾਨੂੰ ਨਜ਼ਰ ਆਉਂਦੀ ਹੈਗੀ ਹੈ, ਜਿਸ ਦੇ ਵਿੱਚ ਸਾਫ਼ ਲਿਖਿਆ ਹੈ ਹੋਇਆ ਹੈਗਾ ਕਿ ਤੁਸੀਂ ਆਪਣਾ ਆਧਾਰ ਕਾਰਡ ਫ੍ਰੀ ਦੇ ਵਿੱਚ ਅਪਡੇਟ ਕੀਤਾ ਜਾ ਸਕਦਾ ਹੈਗਾ। ਤਾਂ ਆਪਾਂ ਜਦੋਂ ਇਸ ਆਪਸ਼ਨ ਦੇ ਉੱਪਰ ਹੁਣ ਕਲਿੱਕ ਕਰਦੇ ਹਾਂ ਤਾਂ ਅੱਗੇ ਜਾ ਕੇ ਆਪਾਂ ਵੇਖਦੇ ਹਾਂ ਕਿ ਮਾਈ ਆਧਾਰ ਦੇ ਵਿੱਚ ਜਦੋਂ ਲੌਗਇਨ ਕਰਨਾ ਹੁੰਦਾ ਹੈ, ਉਹ ਵਾਲੀ ਵਿੰਡੋ ਹੁਣ ਖੁੱਲ੍ਹ ਜਾਂਦੀ ਹੈ। ਹੁਣ ਇਹ ਵਾਲੀ ਵਿੰਡੋ ਦੇ ਵਿੱਚ ਬਹੁਤ ਸਾਰੀਆਂ ਆਪਸ਼ਨਾਂ ਨੇ, ਪਰੰਤੂ ਅਸੀਂ ਉੱਪਰ "This service is free of cost till ਚੌਦਾਂ ਤਿੰਨ ਵੀਹ ਸੌ ਚੌਵੀ", ਆਪਾਂ ਡਾਕੂਮੈਂਟ ਅਪਡੇਟ ਵਾਲੀ ਆਪਸ਼ਨ ਦੇ ਉੱਪਰ ਜਾਣਾ, ਕਿਉਂਕਿ ਆਪਾਂ ਆਪਣੇ ਡਾਕੂਮੈਂਟ ਅਪਡੇਟ ਕਰਨੇ ਨੇ।
ਹੁਣ ਜਦੋਂ ਅਸੀਂ ਡਾਕੂਮੈਂਟ ਅਪਡੇਟ ਕਰਨ ਦੇ ਲਈ ਵਿੰਡੋ ਨੂੰ ਕਲਿੱਕ ਕਰਕੇ ਖੋਲ੍ਹਦੇ ਹਾਂ, ਤਾਂ ਉਸ ਤੋਂ ਬਾਅਦ ਅਸੀਂ ਵੇਖਦੇ ਹਾਂ ਕਿ ਇਸ ਦੇ ਵਿੱਚ ਫਿਰ ਲਿਖਿਆ ਹੋਇਆ ਹੈ ਕਿ "Upload documents to support your identity and address, free till fourteen March ਦੋ ਹਜ਼ਾਰ ਚੌਵੀ"। ਥੱਲੇ ਕੁਝ ਦੱਸਿਆ ਹੋਇਆ ਕਿ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਨੇ। ਸੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਜਿਹੜੇ ਡਾਕੂਮੈਂਟ ਈਜ਼ੀਲੀ ਸਾਨੂੰ ਮਿਲ ਜਾਂਦੇ ਨੇ, ਅਸੀਂ ਉਹੀ ਆਪਣੀ ਪਹਿਚਾਨ ਦੇ ਤੌਰ ਦੇ ਉੱਪਰ ਅਤੇ ਆਪਣੇ ਉਹੀ ਰਿਹਾਇਸ਼ ਦੇ ਸਬੂਤ ਦੇ ਤੌਰ ਦੇ ਉੱਪਰ ਆਪਾਂ ਉਹਨਾਂ ਨੂੰ ਅਪ ਅਪਲੋਡ ਇੱਥੇ ਕਰ ਦੇਵਾਂਗੇ। ਹੁਣ ਜਦੋਂ ਅਸੀਂ ਕਲਿੱਕ ਟੂ ਸਬਮਿਟ ਦੇ ਉੱਪਰ ਜਾਂਦੇ ਹਾਂ, ਤਾਂ ਫਿਰ ਅਸੀਂ ਵੇਖਦੇ ਹਾਂ ਕਿ ਇਸ ਦੇ ਵਿੱਚ ਐਂਟਰ ਆਧਾਰ ਨੰਬਰ ਦੀ ਇੱਕ ਆਪਸ਼ਨ ਆਉਂਦੀ ਹੈ। ਇਸ ਦੇ ਵਿੱਚ ਅਸੀਂ ਆਪਣਾ ਆਧਾਰ ਨੰਬਰ ਭਰ ਦੇਣਾ ਹੈਗਾ ਅਤੇ ਉਸ ਤੋਂ ਬਾਅਦ ਐਂਟਰ ਕੈਪਚਾ, ਜੋ ਸਾਹਮਣੇ ਵਿੰਡੋ ਦੇ ਵਿੱਚ ਨਜ਼ਰ ਆ ਰਿਹਾ, ਉਹ ਵੀ ਭਰ ਦੇਣਾ ਹੈਗਾ ਅਤੇ ਇਹ ਭਰਨ ਤੋਂ ਬਾਅਦ ਸਾਨੂੰ ਇੱਕ O T P ਸਾਡੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਪਰ ਆਵੇਗੀ, ਜਿਹੜਾ ਇਸ ਆਧਾਰ ਕਾਰਡ ਨੰਬਰ ਦੇ ਨਾਲ ਰਜਿਸਟਰਡ ਹੈ, ਅਤੇ ਫਿਰ O T P ਇਸ ਥਾਂ ਦੇ ਉੱਪਰ ਆਪਾਂ O T P ਭਰ ਦੇਵਾਂਗੇ ਅਤੇ O T P ਭਰਨ ਤੋਂ ਬਾਅਦ ਫਿਰ ਉਹ ਵਿੰਡੋ ਖੁੱਲ੍ਹ ਜਾਵੇਗੀ ਜਿੱਥੇ ਅਸੀਂ ਆਪਣੇ ਡਾਕੂਮੈਂਟ ਅਪਲੋਡ ਕਰਨੇ ਹਨ। ਹੁਣ ਇਸ ਵਿੰਡੋ ਦੇ ਵਿੱਚ ਤੁਹਾਡਾ ਨਾਮ, ਤੁਹਾਡੀ ਜਨਮ ਤਰੀਕ ਅਤੇ ਤੁਹਾਡਾ ਐਡਰੈਸ ਆਵੇਗਾ, ਜਿਸ ਨੂੰ ਤੁਸੀਂ ਵੈਰੀਫਾਈ ਕਰ ਲਵੋਗੇ। ਜੇਕਰ ਤੁਹਾਡਾ ਨਾਮ ਜਾਂ ਐਡਰੈਸ ਇੱਥੇ ਗਲਤ ਹੈ, ਫਿਰ ਤੁਹਾਨੂੰ ਸੁਵਿਧਾ ਕੇਂਦਰ ਦੇ ਵਿੱਚ ਜਾਣਾ ਪਵੇਗਾ। ਹੁਣ ਵੈਰੀਫਾਈ ਕਰਨ ਤੋਂ ਬਾਅਦ ਉਹ ਵਿੰਡੋ ਖੁੱਲ੍ਹ ਜਾਵੇਗੀ ਜਿਸ ਦੇ ਵਿੱਚ ਅਸੀਂ ਆਪਣੇ ਡਾਕੂਮੈਂਟ ਨੂੰ ਅਪਲੋਡ ਕਰਨਾ ਹੈਗਾ। "Please upload proof of identity document" ਲਿਖਿਆ ਹੋਇਆ ਨਜ਼ਰ ਆ ਰਿਹਾ ਹੈਗਾ ਅਤੇ ਅਸੀਂ ਇੱਥੇ ਪਹਿਲਾਂ ਤੋਂ ਹੀ ਆਪਣਾ ਰੱਖਿਆ ਹੋਇਆ ਪੈਨ ਕਾਰਡ ਨੂੰ ਅਪਲੋਡ ਕਰ ਦਿਆਵਾਂਗੇ। ਉਸ ਦੀ ਪੀਡੀਐਫ ਫਾਈਲ ਬਣਾ ਕੇ ਪਹਿਲਾਂ ਤੋਂ ਰੱਖਣੀ ਪਵੇਗੀ, ਜਦੋਂ ਕਿ ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਡਾਕੂਮੈਂਟ ਨਜ਼ਰ ਆ ਰਹੇ ਨੇ, ਲੇਕਿਨ ਆਪਾਂ ਕਿਉਂਕਿ ਸੌਖੇ ਤਰੀਕੇ ਨਾਲ ਮਿਲਣ ਵਾਲੇ ਡਾਕੂਮੈਂਟਾਂ ਨੂੰ ਅਪਲੋਡ ਕਰਨਾ, ਇਸ ਕਰਕੇ ਅਸੀਂ ਪੈਨ ਕਾਰਡ ਨੂੰ ਅਪਲੋਡ ਕਰ ਰਹੇ ਹਾਂ। ਹੁਣ ਆਪਾਂ ਕੰਟੀਨਿਊ ਅਪਲੋਡ ਤੇ ਕਰਕੇ ਆਪਣੀ ਪਹਿਚਾਣ ਦਾ ਸਬੂਤ ਪੈਨ ਕਾਰਡ ਦੀ ਪੀਡੀਐਫ ਫਾਈਲ ਜਿਹੜੀ ਬਣਾ ਕੇ ਰੱਖੀ, ਉਸ ਨੂੰ ਅਪਲੋਡ ਕਰ ਦੇਵਾਂਗੇ। ਪੈਨ ਕਾਰਡ ਦੇ ਨਾਲ ਗ੍ਰੀਨ ਲਾਈਨ ਬਣ ਚੁੱਕੀ ਹੈ, ਇਸ ਦਾ ਮਤਲਬ ਅਪਲੋਡ ਹੋ ਚੁੱਕਾ ਹੈ। ਇਸ ਦੇ ਨਾਲ ਹੀ ਹੁਣ ਆਪਣੀ ਰਿਹਾਇਸ਼ ਦੇ ਸਬੂਤ ਦੇ ਵਜੋਂ ਅਸੀਂ ਆਪਣਾ ਬ੍ਰੌਡਬੈਂਡ ਦਾ ਬਿੱਲ ਦੀ ਪੀਡੀਐਫ ਫਾਈਲ ਜੋ ਬਣਾ ਕੇ ਰੱਖੀ ਹੈਗੀ, ਉਸ ਨੂੰ ਅਪਲੋਡ ਕਰਾਂਗੇ। ਹੁਣ ਦੋਵੇਂ ਡਾਕੂਮੈਂਟ ਅਪਲੋਡ ਹੋ ਚੁੱਕੇ ਨੇ ਅਤੇ ਦੋਵੇਂ ਡਾਕੂਮੈਂਟਾਂ ਵਾਲੀ ਥਾਂ ਤੇ ਗ੍ਰੀਨ ਪੱਟੀ ਬਣ ਚੁੱਕੀ ਹੈ। ਇਸ ਤੋਂ ਬਾਅਦ ਅਸੀਂ ਆਪਣੀ ਕੰਸੈਂਟ ਦੇ ਦੇਵਾਂਗੇ, ਆਪਣੀ ਰਜ਼ਾਮੰਦੀ ਦੇ ਦੇਵਾਂਗੇ। ਉਸ ਤੋਂ ਬਾਅਦ ਕੁਝ ਸੈਕਿੰਡ ਲੱਗਦੇ ਨੇ ਅਤੇ ਫਿਰ ਡਾਊਨਲੋਡ ਅਕਨੋਲਜਮੈਂਟ, ਆਪਣੀ ਰਸੀਦ ਨੂੰ ਤੁਸੀਂ ਡਾਊਨਲੋਡ ਕਰ ਲਵੋ, ਇਹ ਵਾਲੀ ਆਪਸ਼ਨ ਤੁਹਾਨੂੰ ਨਜ਼ਰ ਆਉਣ ਲੱਗ ਜਾਵੇਗੀ। ਸੋ ਇੱਥੋਂ ਤੁਸੀਂ ਆਪਣੀ ਰਸੀਦ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਤੁਹਾਡਾ ਆਧਾਰ ਕਾਰਡ ਫ੍ਰੀ ਦੇ ਵਿੱਚ ਅਪਡੇਟ ਹੋ ਚੁੱਕਾ ਹੈ। ਸੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਾਰਾ ਤਰੀਕਾ ਸਮਝ ਆ ਗਿਆ ਹੋਵੇਗਾ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ ਬਾਈ ਜੀ ਪੰਜਾਬੀ ਦੇ ਨਾਲ। ਧੰਨਵਾਦ ਜੀ।